ਸਾਡੇ ਕੋਲ ਆਲਮਗੀਰ ਸਾਹਿਬ ਨਾ ਹੁੰਦਾ, ਸਾਡੇ ਕੋਲ ਰਾਏਕੋਟ ਨਾ ਹੁੰਦਾ, ਸਾਡੇ ਕੋਲ ਮੁਕਤਸਰ ਸਾਹਿਬ ਨਾ ਹੁੰਦਾ, ਸਾਡੇ ਕੋਲ ਸਾਬੋ ਕੀ ਤਲਵੰਡੀ ਨਾ ਹੁੰਦੀ। ਇੱਥੋਂ ਤੱਕ ਸਾਡੇ ਕੋਲ ਹਜੂਰ ਸਾਹਿਬ ਵੀ ਨਾ ਹੁੰਦਾ ਜੇ ਸਤਿਗੁਰੂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਨਾ ਤੁਰਦੇ। ਸਾਨੂੰ ਸੋਚਣਾ ਪਊਗਾ, ਸਾਡੇ ਕੋਲ ਇਤਿਹਾਸ ਹੀ ਨਹੀਂ ਸੀ ਹੋਣਾ, ਅਸੀਂ ਦਿਹਾੜੇ ਕਿਹਦੇ ਮਨਾਉਣੇ ਸੀ? ਜਿੱਥੇ ਲੋਕੀ ਆਮ ਝੁਕਦੀ ਦੁਨੀਆ ਆਈ ਹੈ, ਪਰ ਕੋਈ ਅੱਜ ਤੱਕ ਇਦਾਂ ਦਾ ਯੋਧਾ ਦੁਨੀਆ 'ਚ ਪੈਦਾ ਹੋਇਆ ਜਿਹਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਝੁਕਾ ਲਿਆ ਹੋਵੇ? ਕੋਈ ਇਦਾਂ ਦਾ ਰਾਜਾ ਮਹਾਰਾਜਾ ਸਮੇਂ ਦਾ ਹੋਇਆ ਜਿਹਨੇ ਗੁਰੂ ਦੇ ਲਾਲਾਂ ਨੂੰ ਝੁਕਾ ਲਿਆ ਹੋਵੇ? ਜਦੋਂ ਸਾਡੇ ਗੁਰੂ ਪਾਤਸ਼ਾਹ ਜੀਆਂ ਦੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਅਸੀਂ ਸਤਿਕਾਰ ਵਿੱਚ ਬਾਬਾ ਜੀ ਕਹਿੰਦੇ ਆ, ਜਦੋਂ ਉਹ ਨਹੀਂ ਝੁਕੇ, ਜਦੋਂ ਉਹ ਨਹੀਂ ਡਰੇ, ਜਦੋਂ ਉਹ ਕਿਸੇ ਗੱਲ ਤੋਂ ਪਿੱਛੇ ਹਟੇ ਹੀ ਨਹੀਂ, ਫਿਰ ਅਸੀਂ ਉਹਨਾਂ ਦੇ ਜਿਹੜੇ ਦਿਹਾੜੇ ਆ, ਅਸੀਂ ਢਹਿੰਦੀ ਕਲਾ 'ਚ ਕਿਉਂ ਮਨਾਈਏ? ਸਿੱਖ ਕੌਮ ਤਾਂ ਕਦੇ ਢਹਿੰਦੀ ਕਲਾ 'ਚ ਗਈ ਹੋਈ ਨਹੀਂ। ਇਹ ਤਾਂ ਇਹ ਕਹਿ ਲਓ, ਸਿੰਘ ਦੇ ਉੱਪਰ ਤਾਂ ਕਹਿੰਦੇ 100 ਫੱਟ ਵੱਜੇ ਹੋਣ, 100 ਟੱਕ ਵੱਜੇ ਹੋਣ, ਸਿੰਘ ਨੂੰ ਪੁੱਛੋ ਕੀ ਹਾਲ ਆ, ਉਹ ਅੱਗੋਂ ਬੋਲਦਾ, ਖਾਲਸਾ ਜੀ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਹੈ। ਸਿੰਘਾਂ ਵਿੱਚ ਢਹਿੰਦੀ ਕਲਾ ਕਦੋਂ ਤੋਂ ਆ ਗਈ? ਗੁਰੂ ਪਾਤਸ਼ਾਹ ਜੀਆਂ ਦੇ ਲਾਲਾਂ ਵੱਲ ਆ ਜਾਂਦੇ ਆ, ਜਿਨ੍ਹਾਂ ਨੂੰ ਨੀਹਾਂ 'ਚ ਚਿਣਿਆ ਗਿਆ ਉਹ ਤਾਂ ਰੋਏ ਨਹੀਂ, ਜਿਨ੍ਹਾਂ ਦੀਆਂ ਗੋਡਿਆਂ ਦੀਆਂ ਚੱਪਣੀਆਂ ਟੇਸੀ ਤੇ ਕਾਂਡੀ ਨਾਲ ਭੰਨੀਆਂ ਗਈਆਂ ਉਹ ਤਾਂ ਰੋਏ ਨਹੀਂ, ਜਿਨ੍ਹਾਂ ਦੇ ਸਿਰ ਕਲਮ ਕਰ ਦਿੱਤੇ ਗਏ ਉਹ ਤਾਂ ਰੋਏ ਨਹੀਂ।
ਸਾਡੇ ਇਤਿਹਾਸ ਦੇ ਵਿੱਚ ਇਹ ਚੀਜ਼ ਲਿਆਂਦੀ ਗਈ ਕਿ ਇਹ ਨਹੀਂ ਨਹੀਂ, ਇਹ ਚੜ੍ਹਦੀਕਲਾ ਦੀ ਚੀਜ਼ ਨਹੀਂ ਹੈਗੀ, ਇਹਦੇ 'ਚ ਤਾਂ ਸਾਨੂੰ ਸੋਗ ਮਨਾਉਣਾ ਚਾਹੀਦਾ, ਕਿਉਂਕਿ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਗੁਲੇਲੇ ਮਾਰੇ ਗਏ ਆ, ਉਹਨਾਂ ਨੂੰ ਠੰਡ ਦੇ ਵਿੱਚ ਉਹਨਾਂ ਨੂੰ ਨੰਗੇ ਸਰੀਰ ਕਰਕੇ ਉਹਨਾਂ ਤੇ ਸ਼ਮਕਾਂ ਮਾਰੀਆਂ ਗਈਆਂ, ਤਾਂ ਸਾਨੂੰ ਸੋਗ ਮਨਾਉਣਾ ਚਾਹੀਦਾ।
ਜਿਹੜਾ ਇੱਕ ਬੰਦਾ ਆਪਣੇ ਟੱਬਰ ਪਿੱਛੇ ਮਰਦਾ ਹੈ, ਇੱਕ ਬੰਦਾ ਕੌਮ ਪਿੱਛੇ ਮਰਦਾ ਹੈ। ਇੱਕ ਆਪਣੀ ਲੜਾਈ ਦੀ ਆਵਾਜ਼ ਆ, ਇੱਕ ਪੂਰੇ ਸੰਸਾਰ ਦੀ ਲੜਾਈ ਦੀ ਆਵਾਜ਼ ਆ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਅਸੀਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਸ੍ਰੀ guru gobind singh ਜੀ ਦੇ ਪਰਿਵਾਰ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਔਰ ਇਹ ਚੜ੍ਹਦੀਕਲਾ ਵਾਲੇ ਦਿਨ ਹੁੰਦੇ ਆ ਔਰ ਅਸੀਂ ਬਹੁਤ ਸ਼ਰਧਾ ਪੂਰਵਕ ਨਤਮਸਤਕ ਹੁੰਦੇ ਹਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਹੰਦ ਤੱਕ, ਔਰ ਅਸੀਂ ਇਹਦਾ ਇਤਿਹਾਸ ਖੰਗਾਲਦੇ ਹਾਂ, ਸੁਣਦੇ ਹਾਂ, ਪੜ੍ਹਦੇ ਹਾਂ ਔਰ ਉਸ ਨੂੰ ਨਤਮਸਤਕ ਵੀ ਹੁੰਦੇ ਹਾਂ। ਪਰ ਦੋ ਤਿੰਨ ਚੀਜ਼ਾਂ ਹੈਗੀਆਂ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ। ਪਹਿਲੀ ਚਰਚਾ ਇਹ ਕਿ ਇਹ ਦਿਹਾੜੇ ਕਿਸ ਰੂਪ ਦੇ ਵਿੱਚ ਮਨਾਉਣ ਦੀ ਜ਼ਰੂਰਤ ਹੈ, ਕਿਉਂਕਿ ਬਹੁਤ ਚਰਚਾ ਇਹਨਾਂ ਦਿਨਾਂ ਦੇ ਵਿੱਚ ਚੱਲਦੀ ਹੈ ਕਿ ਇਹ ਸੋਗ ਦੇ ਦਿਨ ਨੇ ਜਾਂ ਫਿਰ ਚੜ੍ਹਦੀਕਲਾ ਵਾਲੇ ਦਿਨ ਨੇ। ਦੂਜੀ ਚਰਚਾ ਇਹ ਵੀ ਕਿ ਮਰਿਆਦਾ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਇੱਕ ਤਾਂ ਮਰਿਆਦਾ ਤੁਹਾਡਾ ਸਿਰ ਢਕਿਆ ਹੋਣਾ ਚਾਹੀਦਾ, ਤੁਸੀਂ ਜਾ ਕੇ ਨਤਮਸਤਕ ਹੁੰਦੇ ਹੋ, ਤੁਸੀਂ ਉਹ ਮਰਿਆਦਾ ਨੂੰ ਫੋਲੋ ਕਿਵੇਂ ਕਰਨਾ ਹੈ? ਕਈ ਵਾਰ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹੈ ਕਿ ਕੁਝ ਤਸਵੀਰਾਂ ਆਉਂਦੀਆਂ ਨੇ ਕਿ ਟੋਪੀਆਂ ਲਾਹੀਆਂ ਜਾਂਦੀਆਂ, ਉਹਨਾਂ ਨੂੰ ਬਰਛਿਆਂ 'ਤੇ ਟੰਗ ਲਿਆ ਜਾਂਦਾ ਹੈ। ਇਹ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਤਸਵੀਰਾਂ ਕਈ ਵਾਰ ਸਾਡੇ ਸਾਹਮਣੇ ਆਈਆਂ, ਇਹਨਾਂ ਨੂੰ ਕਿਸ ਰੂਪ 'ਚ ਦੇਖਿਆ ਜਾਣਾ ਚਾਹੀਦਾ ਕਿ ਵਾਕਈ ਟੋਪੀਆਂ ਲੈ ਕੇ ਆਉਣ ਵਾਲੇ ਜਿਹੜੇ ਹੁੰਦੇ ਆ ਉਹਨਾਂ ਨੂੰ ਇਸ ਤਰੀਕੇ ਟਰੀਟ ਕਰਨਾ ਚਾਹੀਦਾ, ਜਾਂ ਇਹ ਤਮਾਮ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ 'ਤੇ ਚਰਚਾ ਕਰਨੀ ਬਣਦੀ ਹੈ ਔਰ ਇਸ ਮਸਲੇ 'ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਸਿੱਖ ਪ੍ਰਚਾਰਕ ਭਾਈ ਸੁਖਵੀਰ ਸਿੰਘ ਜੀ ਕੰਦੋਲੇ ਵਾਲੇ ਹੋਣਗੇ, ਇਹ ਸਾਰੀ ਗੱਲਬਾਤ ਉਹਨਾਂ ਨਾਲ ਕਰਾਂਗੇ। ਭਾਈ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾ ਵਿਸ਼ਾ ਤਾਂ ਇਹੀ ਕਿ ਇਹ ਦਿਨ ਅਸੀਂ ਚੜ੍ਹਦੀ ਕਲਾ ਵਾਲੇ, ਮੈਂ ਤਾਂ ਇਹ ਮੰਨਦਾ ਕਿ ਸਾਨੂੰ ਮਨਾਉਣੇ ਚਾਹੀਦੇ ਕਿ ਚੜ੍ਹਦੀ ਕਲਾ ਦੇ ਰੂਪ ਦੇ ਵਿੱਚ, ਪਰ ਇਹ ਚਰਚਾ ਕਿਉਂ ਛਿੜਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਸੋਗ ਮਨਾਉਣਾ ਚਾਹੀਦਾ ਹੈ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਗੁਰੂ ਸਾਹਿਬ ਦਾ ਪਰਿਵਾਰ ਵਿਛੜ ਗਿਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਤਾਂ ਇਹ ਸਾਰਾ ਭਾਣਾ 7 ਦਿਨਾਂ ਦੇ ਵਿੱਚ ਵਾਪਰਿਆ ਤੇ ਇਹਨੂੰ ਸੋਗ ਦੇ ਰੂਪ ਤੇ ਮਨਾਉਣਾ ਚਾਹੀਦਾ।
ਇਸ ਗੱਲ ਦੇ ਵਿੱਚ ਭਾਈ ਸਾਹਿਬ ਕਬੀਰ ਸਾਹਿਬ ਨੇ ਇੱਕ ਬੜਾ ਪਿਆਰਾ ਬਚਨ ਬਾਣੀ ਦੇ ਵਿੱਚ ਲਿਖਿਆ ਹੈ, ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਪੁਰੇ ਜੋ ਹਾਟੇ ਹਾਟ ਵਕਾਏ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਸਪੁੱਤਰਾਂ ਦੇ, ਉਹਨਾਂ ਦੇ ਸਰਬੰਸ ਦੀ ਸ਼ਹਾਦਤ ਉੱਤੇ ਤਾਂ ਰੋਈਏ ਜੇ ਉਹ ਮਰ ਗਏ ਹੋਣ। ਉਹ ਤਾਂ ਸ਼ਹਾਦਤਾਂ ਪਾ ਕੇ ਗਏ ਆ। ਜਿਹੜਾ ਸ਼ਹੀਦ ਸਿੰਘ ਹੁੰਦਾ ਹੈ, ਇਹ ਕੌਮ ਦੀ ਅਮਾਨਤ ਹੁੰਦਾ ਹੈ। ਜਿਹੜਾ ਸ਼ਹੀਦ ਸਿੰਘ ਹੁੰਦਾ, ਇਹ ਕੌਮ ਦਾ ਸਰਮਾਇਆ ਹੁੰਦਾ ਹੈ। ਜਿਹੜਾ ਸ਼ਹੀਦ ਸਿੰਘ ਹੁੰਦਾ ਹੈ, ਇਹ ਕੌਮ ਇਸ ਤੇ ਫਖਰ ਕਰਦੀ ਹੈ। ਜਿੰਨੀ ਕੌਮ 'ਚ ਸਿੰਘ ਸ਼ਹੀਦ ਜ਼ਿਆਦਾ ਨੇ, ਉਹਨਾਂ ਕੌਮ ਦਾ ਇਤਿਹਾਸ ਅਮੀਰ ਆ, ਉਸ ਕੌਮ ਦਾ ਇਤਿਹਾਸ ਅਮੀਰ ਆ। ਜਿਹੜੀ ਕੌਮ ਦੇ ਕੋਲ ਸ਼ਹਾਦਤ ਦੇਣ ਵਾਲਾ ਕੋਈ ਸੂਰਮਾ ਪੈਦਾ ਨਹੀਂ ਹੋਇਆ, ਵੱਡੀਆਂ ਵੱਡੀਆਂ ਕੌਮਾਂ ਦੁਨੀਆ ਵਿੱਚ ਫਿਰਦੀਆਂ ਨੇ, ਪਰ ਉਹਨਾਂ ਦਾ ਇਤਿਹਾਸ ਵਿਲੱਖਣ ਨਹੀਂ ਬਣ ਸਕਿਆ ਕੁਰਬਾਨੀਆਂ ਦੇ ਨਾਲ। ਕੋਈ ਕੌਮਾਂ ਆਖਦੀਆਂ ਨੇ ਅਸੀਂ ਰਾਜਿਆਂ ਦੇ ਬਹੁਤੇ ਪੂਰ ਚੱਲੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ। ਕੌਮਾਂ ਉਹੀ ਉਹ ਜੱਗ ਵਿੱਚ ਜਿਉਂਦੀਆਂ ਨੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ। ਅੰਤ ਪੈਂਦੇ ਨੇ ਮੁੱਲ ਕੁਰਬਾਨੀਆਂ ਦੇ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ। ਜੇ ਕੁਰਬਾਨੀਆਂ ਨਾ ਹੁੰਦੀਆਂ ਫਿਰ ਇਹ ਇਤਿਹਾਸ ਹੀ ਨਾ ਹੁੰਦਾ। ਵੀਰਾ ਜੀ, ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ, ਗੁਰੂ ਕਲਗੀਧਰ ਪਾਤਸ਼ਾਹ ਕਿਹੜੀ ਗੱਲ ਤੋਂ ਅਣਜਾਣ ਸੀ? ਹਾਂਜੀ, ਜਿਹੜੇ ਮਾਤਾ ਜੀਤਾ ਜੀਆਂ ਨੂੰ ਇਹ ਸਭ ਕੁਝ ਸੁਪਨੇ 'ਚ ਦਿਖਾ ਸਕਦੇ ਆ, ਸਾਡੇ ਪਰਿਵਾਰ ਨਾਲ ਆਹ ਕੁਝ ਹੋਣਾ ਹੈ, ਉਹਨਾਂ ਸਭ ਕੁਝ ਪਤਾ ਸੀਗਾ। ਪਰ ਸੱਚਾਈ ਇਹ ਆ, ਜੇ ਪਾਤਸ਼ਾਹ ਪਟਨੇ ਦੀ ਧਰਤੀ ਨੂੰ ਨਾ ਛੱਡਦੇ, ਸ਼ਾਇਦ ਅਨੰਦਪੁਰ ਸਾਹਿਬ ਨਾ ਵਸਦਾ।
ਸੱਚਾਈ ਹੈ ਜੀ। ਜੇ ਗੁਰੂ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਨਾ ਛੱਡਦੇ, ਸ਼ਾਇਦ ਕੀਰਤਪੁਰ ਸਾਹਿਬ ਦੇ ਸਥਾਨ ਨਾ ਹੁੰਦੇ। ਇਹ ਵੀ ਸੱਚਾਈ ਹੈ ਜੀ। ਜੇ ਕੀਰਤਪੁਰ ਸਾਹਿਬ ਤੋਂ ਅੱਗੇ ਨਾ ਚੱਲਦੇ, ਸ਼ਾਇਦ ਗੁਰਦੁਆਰਾ ਭੱਠਾ ਸਾਹਿਬ ਵਰਗੇ ਇਤਿਹਾਸਕ ਸਥਾਨ ਨਾ ਹੁੰਦੇ। ਭੱਠਾ ਸਾਹਿਬ ਤੋਂ ਚੱਲ ਕੇ ਬਾਹਮਣ ਮਾਜਰੇ, ਬੂਰ ਮਾਜਰੇ ਨਾ ਆਉਂਦੇ, ਇੱਥੋਂ ਤੱਕ ਸ੍ਰੀ ਚਮਕੌਰ ਸਾਹਿਬ ਵੀ ਸ਼ਾਇਦ ਦੁਨੀਆ ਦੇ ਇਤਿਹਾਸ ਵਿੱਚ ਨਾ ਹੁੰਦਾ, ਇਤਿਹਾਸ 'ਚ ਨਾ ਹੁੰਦਾ। ਤੇ ਅੱਗੇ ਨਿਗਾਹ ਮਾਰ ਕੇ ਜੇ ਤੱਕਿਆ ਜਾਵੇ, ਜੇ ਗੁਰੂ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਨੂੰ ਨਾ ਛੱਡਦੇ, fatehgarh ਸਾਹਿਬ ਨਾ ਹੁੰਦਾ, ਮਾਛੀਵਾੜਾ ਸਾਹਿਬ ਨਾ ਹੁੰਦਾ, ਇਤਿਹਾਸ ਵੀ ਨਹੀਂ ਤੀ ਬਣਨਾ ਕੋਈ।
ਤੇ ਸਾਡੇ ਕੋਲੇ ਇੰਨਾ ਵੱਡਾ ਤੇ ਲਾਸਾਨੀ ਇਤਿਹਾਸ ਨਾ ਹੁੰਦਾ, ਅਸੀਂ ਵਾਂਝੇ ਰਹਿੰਦੇ ਇਹਦੇ ਤੋਂ।
ਹਾਂ, ਇਹ ਕਹਿ ਕੁਛ ਵੀ ਸਾਡੇ ਕੋਲ ਆਲਮਗੀਰ ਸਾਹਿਬ ਨਾ ਹੁੰਦਾ, ਸਾਡੇ ਕੋਲ ਰਾਏਕੋਟ ਨਾ ਹੁੰਦਾ, ਸਾਡੇ ਕੋਲ ਮੁਕਤਸਰ ਸਾਹਿਬ ਨਾ ਹੁੰਦਾ, ਸਾਡੇ ਕੋਲ ਸਾਬੋ ਕੀ ਤਲਵੰਡੀ ਨਾ ਹੁੰਦੀ, ਇੱਥੋਂ ਤੱਕ ਸਾਡੇ ਕੋਲ ਹਜ਼ੂਰ ਸਾਹਿਬ ਵੀ ਨਾ ਹੁੰਦਾ ਜੇ ਸਤਿਗੁਰੂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਨਾ ਤੁਰਦੇ। ਇਹ ਸਾਨੂੰ ਸੋਚਣਾ ਪਊਗਾ। ਸਾਡੇ ਕੋਲ ਇਤਿਹਾਸ ਹੀ ਨਹੀਂ ਸੀ ਹੋਣਾ, ਅਸੀਂ ਦਿਹਾੜੇ ਕਿਹਦੇ ਮਨਾਉਣੇ ਸੀਗੇ? ਹਾਂਜੀ, ਜਿੱਥੇ ਲੋਕੀ ਆਮ ਝੁਕਦੀ ਦੁਨੀਆ ਆਈ ਹੈ, ਪਰ ਕੋਈ ਅੱਜ ਤੱਕ ਇਦਾਂ ਦਾ ਯੋਧਾ ਦੁਨੀਆ 'ਚ ਪੈਦਾ ਹੋਇਆ ਜਿਹਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਝੁਕਾ ਲਿਆ ਹੋਵੇ? ਹੋਇਆ ਕੋਈ? ਕੋਈ ਇਦਾਂ ਦਾ ਰਾਜਾ ਮਹਾਰਾਜਾ ਸਮੇਂ ਦਾ ਹੋਇਆ ਜਿਹਨੇ ਗੁਰੂ ਦੇ ਲਾਲਾਂ ਨੂੰ ਝੁਕਾ ਲਿਆ ਹੋਵੇ? ਹੋਇਆ ਹੀ ਨਹੀਂ ਕੋਈ। ਜਦੋਂ ਸਾਡੇ ਗੁਰੂ ਪਾਤਸ਼ਾਹ ਜੀਆਂ ਦੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਅਸੀਂ ਸਤਿਕਾਰ ਵਿੱਚ ਬਾਬਾ ਜੀ ਕਹਿੰਦੇ ਆ, ਜਦੋਂ ਉਹ ਨਹੀਂ ਝੁਕੇ, ਜਦੋਂ ਉਹ ਨਹੀਂ ਡਰੇ, ਜਦੋਂ ਉਹ ਕਿਸੇ ਗੱਲ ਤੋਂ ਪਿੱਛੇ ਹਟੇ ਹੀ ਨਹੀਂ, ਫਿਰ ਅਸੀਂ ਉਹਨਾਂ ਦੇ ਜਿਹੜੇ ਦਿਹਾੜੇ ਆ, ਅਸੀਂ ਢਹਿੰਦੀ ਕਲਾ 'ਚ ਕਿਉਂ ਮਨਾਈਏ? ਸਿੱਖ ਕੌਮ ਤਾਂ ਕਦੇ ਢਹਿੰਦੀ ਕਲਾ 'ਚ ਗਈ ਹੋਈ ਨਹੀਂ, ਗਈ ਹੋਈ ਨਹੀਂ ਕਦੇ ਸਿੱਖ ਕੌਮ ਤਾਂ ਢਹਿੰਦੀ ਕਲਾ 'ਚ। ਇਹ ਤਾਂ ਇਹ ਕਹਿ ਲਓ, ਸਿੰਘ ਦੇ ਉੱਪਰ ਤਾਂ ਕਹਿੰਦੇ 100 ਫੱਟ ਵੱਜੇ ਹੋਣ, 100 ਟੱਕ ਵੱਜੇ ਹੋਣ, ਸਿੰਘ ਨੂੰ ਪੁੱਛੋ ਕੀ ਹਾਲ ਆ, ਉਹ ਅੱਗੋਂ ਬੋਲਦਾ ਖਾਲਸਾ ਜੀ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਹੈ। ਸਿੰਘਾਂ ਵਿੱਚ ਢਹਿੰਦੀ ਕਲਾ ਕਦੋਂ ਤੋਂ ਆ ਗਈ? ਇਹ ਤਾਂ ਦਿਹਾੜੇ ਸਾਨੂੰ ਚੜ੍ਹਦੀ ਕਲਾ 'ਚ ਮਨਾਉਣੇ ਚਾਹੀਦੇ ਆ। ਜਿਹੜਾ ਤੱਤੀਆਂ ਤਵੀਆਂ ਤੇ ਬੈਠਾ ਉਹ ਤਾਂ ਰੋਇਆ ਨਹੀਂ, ਜਿਹਦੇ ਬੰਦ ਬੰਦ ਕੱਟੇ ਉਹ ਤਾਂ ਰੋਇਆ ਨਹੀਂ, ਜਿਹਨੂੰ ਆਰੇ ਨਾਲ ਚੀਰ ਦਿੱਤਾ ਗਿਆ ਉਹ ਤਾਂ ਰੋਇਆ ਨਹੀਂ, ਜਿਹਨੂੰ ਉਬਲਦੀ ਦੇਗ ਚੋਂ ਉਬਾਲਤਾ ਉਹ ਤਾਂ ਰੋਇਆ ਨਹੀਂ। ਛੋਟੇ ਗੁਰੂ ਪਾਤਸ਼ਾਹ ਜੀਆਂ ਦੇ ਲਾਲਾਂ ਵੱਲ ਆ ਜਾਂਦੇ ਆ, ਜਿਨ੍ਹਾਂ ਨੂੰ ਨੀਹਾਂ 'ਚ ਚਿਣਿਆ ਗਿਆ ਉਹ ਤਾਂ ਰੋਏ ਨਹੀਂ, ਜਿਨ੍ਹਾਂ ਦੀਆਂ ਗੋਡਿਆਂ ਦੀਆਂ ਚੱਪਣੀਆਂ ਟੇਸੀ ਤੇ ਕਾਂਡੀ ਨਾਲ ਭੰਨੀਆਂ ਗਈਆਂ ਉਹ ਤਾਂ ਰੋਏ ਨਹੀਂ, ਜਿਨ੍ਹਾਂ ਦੇ ਸਿਰ ਕਲਮ ਕਰ ਦਿੱਤੇ ਗਏ ਉਹ ਤਾਂ ਰੋਏ ਨਹੀਂ। ਤੇ ਸਾਨੂੰ ਸੋਗ ਮਨਾਉਣਾ ਚਾਹੀਦਾ, ਸੋਗ ਤਾਂ ਦੁਨੀਆਦਾਰ ਬੰਦੇ ਦਾ ਮਨਾਉਣਾ ਚਾਹੀਦਾ ਹੈ। ਸੰਤ ਮੂਏ ਕਿਆ ਰੋਈਐ, ਕਬੀਰ ਮੋਹੇ ਮਰਨੇ ਕਾ ਚਾਉ ਹੈ। ਉਹਨਾਂ 'ਚ ਜਜ਼ਬਾ ਸੀ, ਮਰੂੰ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਵਾਰ। ਸਿੱਖ ਕੌਮ ਕਦੇ ਵੀ ਢਹਿੰਦੀ ਕਲਾ ਵਿੱਚ ਨਾ ਕਦੇ ਗਈ ਆ, ਨਾ ਕਦੇ ਜਾਵੇ ਤੇ ਨਾ ਕਦੇ ਜਾਵੇਗੀ। ਸਾਨੂੰ ਇਹ ਦਿਹਾੜੇ ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਸਾਨੂੰ ਵੱਡੇ ਵੱਡੇ ਕੀਰਤਨ ਦਰਬਾਰ ਕਰਵਾਉਣੇ ਚਾਹੀਦੇ ਆ। ਨੇਜੇਬਾਜ਼ੀ, ਘੋੜ ਸਵਾਰੀ, ਗੱਤਕੇਬਾਜ਼ੀ ਹੋਣੀ ਚਾਹੀਦੀ ਹੈ। ਸਾਨੂੰ ਜਾਹੋ ਜਹਾਲ ਆਪਣੇ ਸਿੰਘਾਂ, ਕਿਉਂਕਿ ਜਿਹੜੇ ਆ ਸਿੰਘਾਂ ਜਿਹੜੇ ਅੱਜ ਸਿਰਾਂ ਆਪਣੇ ਸੀਸ ਤੇ ਦਮਾਲੇ ਸਜਾਏ ਹੋਏ, ਮਹਾਰਾਜ ਦੇ ਸ਼ਸਤਰ ਸਜਾਏ ਹੋਏ, ਬਾਣੇ ਪਾਏ ਹੋਏ, ਉਹ ਦੁਨੀਆ ਦੇ ਲੋਕਾਂ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇਹਨਾਂ 'ਚ ਵੀ ਦੇਖਣਾ। ਇਹ ਰੋਂਦੇ ਫਿਰਦੇ ਹੋਣ, ਇਹ ਰੋਂਦੇ ਫਿਰਦੇ ਹੋਣ। ਉਹ ਲੋਕਾਂ ਪਾਤਸ਼ਾਹ ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ, ਤੇ ਖਾਲਸਾ ਰੋਣ ਲੱਗਿਆ ਹੋਵੇ। ਗੱਲ ਬਣਦੀ ਵੀਰ ਜੀ ਕਿਤੇ? ਕਿਆ ਗੁਰੂ ਕਲਗੀਧਰ ਪਾਤਸ਼ਾਹ ਦਾ ਸਾਰਾ ਸਰਬੰਸ ਵਾਰ ਕੇ ਦੁਨੀਆ ਦੇ ਵਿੱਚੋਂ ਇੱਕੋ ਹੀ ਐਦਾਂ ਦਾ ਗੁਰੂ ਪੈਦਾ ਹੋਇਆ ਹੈ ਜਿਹਦੀ ਅੱਖ ਚੋਂ ਅੱਥਰੂ ਨਹੀਂ ਆਇਆ। ਹਾਂਜੀ, ਇਹ ਆਪਾਂ ਅੱਜ ਉਸ ਪਾਤਸ਼ਾਹ ਦੇ ਦਿਹਾੜਿਆਂ ਨੂੰ ਬਰਾਗ ਵਿੱਚ ਲਿਜਾ ਕੇ ਨੈਗੇਟਿਵ ਇਤਿਹਾਸ ਸਾਨੂੰ ਪਰੋਸਿਆ ਜਾਵੇ, ਪਰੋਸਿਆ ਜਾਵੇ, ਅਸੀਂ ਬੈਠ ਕੇ ਰੋਈ ਚੱਲੀਏ। ਗੁਰੂ ਪਾਤਸ਼ਾਹ ਨੇ ਤਾਂ ਆਪਣਾ ਰੂਪ ਖਾਲਸੇ ਨੂੰ ਦਿੱਤਾ ਹੈ ਤੇ ਮੈਨੂੰ ਇੰਨਾ ਪਤਾ ਹੈ ਜੇ ਖਾਲਸਾ ਗੁਰੂ ਗੋਬਿੰਦ ਸਿੰਘ ਦਾ ਰੂਪ ਹੈ ਨਾ, ਉਹ ਕਦੇ ਰੋ ਨਹੀਂ ਸਕਦਾ। ਇਹ ਚੜ੍ਹਦੀ ਕਲਾ ਚ ਬਣਾਉਣੇ ਚਾਹੀਦੇ।
ਇਹਦੇ 'ਚ ਜਿਵੇਂ ਆਪਾਂ ਆਮ ਤੌਰ ਤੇ ਸੁਣਦੇ ਹਾਂ, ਇਕੱਲਾ ਸਿੱਖ ਇਤਿਹਾਸ ਹੀ ਨਹੀਂ, ਜਿੰਨੇ ਵੀ ਹੁਣ ਤੱਕ ਕੌਮਾਂ ਦੇ ਇਤਿਹਾਸ ਹੋਏ ਆ, ਉਹਨਾਂ ਨੂੰ ਮਿਥਿਹਾਸ ਬਣਾਉਣ ਵਾਸਤੇ ਤਾਕਤਾਂ ਜ਼ੋਰ ਤਾਕਤਾਂ ਬਣੀਆਂ ਰਹਿੰਦੀਆਂ ਨੇ।
ਵਰਤਣੀਆਂ ਪਈਆਂ, ਹਾਂ ਬਣਿਆ।
ਉਹ ਉਹਨਾਂ ਨੂੰ ਮਿਥਿਹਾਸ ਦੇ ਰੂਪ ਦੇ ਵਿੱਚ, ਚਾਹੇ ਉਹ ਤੁਹਾਡਾ ਲਿਟਰੇਚਰ ਹੋਵੇ, ਤੁਹਾਡਾ ਪ੍ਰਚਾਰ ਹੋਵੇ, ਤੁਹਾਨੂੰ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਈਆਂ ਜਾਣ ਵਾਲੀਆਂ ਚੀਜ਼ਾਂ ਹੋਣ, ਉਹ ਸਾਰੀਆਂ ਚੀਜ਼ਾਂ ਨੂੰ ਪਲਟਿਆ ਜਾਂਦਾ। ਤੁਹਾਨੂੰ ਲੱਗਦਾ ਜੇਕਰ ਅੱਜ ਇਹ ਸਵਾਲ ਪੈਦਾ ਹੋਇਆ ਕਿ ਸੋਗ ਦੇ ਰੂਪ ਦੇ ਵਿੱਚ ਮਨਾਈਏ ਜਾਂ ਚੜ੍ਹਦੀਕਲਾ 'ਚ ਮਨਾਈਏ, ਤਾਂ ਇਹ ਉਹਨਾਂ ਤਾਕਤਾਂ ਵੱਲੋਂ ਇੱਕ ਛੇੜੀ ਗਈ ਕੋਈ ਚੀਜ਼ ਹੋਊਗੀ ਕਿ ਸਾਡੇ ਇਤਿਹਾਸ ਦੇ ਵਿੱਚ ਇਹ ਚੀਜ਼ ਲਿਆਂਦੀ ਗਈ ਕਿ ਇਹ ਨਹੀਂ ਨਹੀਂ, ਇਹ ਚੜ੍ਹਦੀਕਲਾ ਦੀ ਚੀਜ਼ ਨਹੀਂ ਹੈਗੀ, ਇਹਦੇ 'ਚ ਤਾਂ ਸਾਨੂੰ ਸੋਗ ਮਨਾਉਣਾ ਚਾਹੀਦਾ, ਕਿਉਂਕਿ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਗੁਲੇਲੇ ਮਾਰੇ ਗਏ ਆ, ਉਹਨਾਂ ਨੂੰ ਠੰਡ ਦੇ ਵਿੱਚ ਉਹਨਾਂ ਨੂੰ ਨੰਗੇ ਸਰੀਰ ਕਰਕੇ ਉਹਨਾਂ 'ਤੇ ਸ਼ਮਕਾਂ ਮਾਰੀਆਂ ਗਈਆਂ, ਤਾਂ ਸਾਨੂੰ ਸੋਗ ਮਨਾਉਣਾ ਚਾਹੀਦਾ।
ਜਿਹੜਾ ਇੱਕ ਬੰਦਾ ਆਪਣੇ ਟੱਬਰ ਪਿੱਛੇ ਮਰਦਾ ਹੈ, ਇੱਕ ਬੰਦਾ ਕੌਮ ਪਿੱਛੇ ਮਰਦਾ ਹੈ। ਇੱਕ ਆਪਣੀ ਲੜਾਈ ਦੀ ਆਵਾਜ਼ ਆ, ਇੱਕ ਪੂਰੇ ਸੰਸਾਰ ਦੀ ਲੜਾਈ ਦੀ ਆਵਾਜ਼ ਆ। ਜਿਹੜਾ ਯੋਧਾ ਹੁੰਦਾ ਨਾ, ਜਿੱਥੇ ਇਬਾਦਤ ਪੈਦਾ ਹੋਊਗੀ ਉੱਥੇ ਸ਼ਹਾਦਤ ਪੈਦਾ ਹੋਊਗੀ। ਸਾਨੂੰ ਤੇ ਇਬਾਦਤ ਵੀ ਨਹੀਂ ਕਰਨੀ, ਅਸੀਂ ਸ਼ਹਾਦਤਾਂ ਕਿੱਥੇ ਲੈ ਲਵਾਂਗੇ। ਪਰ ਜਿਹੜਾ ਕਹਿੰਦੇ ਇਤਿਹਾਸ, ਮਿਥਿਹਾਸ, ਸਿੱਖ ਧਰਮ ਦਾ ਇਤਿਹਾਸ ਕੋਈ ਬਹੁਤਾ ਪੁਰਾਣਾ ਨਹੀਂ ਹੈਗਾ। ਸਭ ਕੁਝ ਜਿਹੜੇ ਜਿਹੜੇ ਸਿੰਘ ਸ਼ਹੀਦ ਦੇ ਮਾਂ-ਬਾਪ ਦਾ ਨਾਮ ਮਿਲ ਸਕਦਾ ਨਾ, ਉਹਦਾ ਸਭ ਕੁਝ ਸੱਚਾਈ ਹੋਏਗੀ, ਸਭ ਕੁਝ ਸੱਚਾਈ ਹੋਊਗੀ। ਇਸ ਕਰਕੇ ਬਹੁਤ ਲੋਕ ਕਰਦੇ ਆ, ਮਾਫ ਕਰਨਾ ਮੈਂ ਗੱਲ ਕਰਾਂ ਕਿਸੇ ਨੂੰ ਗਿੱਟੇ ਗੋਡੇ ਨਾ ਲੱਗੇ।
ਪਿਛਲੇ 25-30 ਸਾਲਾਂ ਵਿੱਚ ਸੰਤ ਸਮਾਜ ਨੇ ਬਹੁਤ ਜ਼ਿਆਦਾ ਪ੍ਰਚਾਰ ਕੀਤਾ, ਮੈਂ ਵੀ ਬਹੁਤ ਜ਼ਿਆਦਾ ਵਿਚਰਿਆ, ਪਰ ਸੰਤ ਸਮਾਜ ਨੇ ਇੱਦਾਂ ਦੀਆਂ ਸਾਖੀਆਂ ਰੋਣੇ ਧੋਣੇ ਵਾਲੀਆਂ ਸਾਨੂੰ ਪਰੋਸੀਆਂ ਗਈਆਂ, ਰਵਾਇਆ ਗਿਆ ਕੀਰਤਨਾਂ ਦੇ ਵਿੱਚ, ਬੈਰਾਗ ਪੈਦਾ ਕੀਤਾ ਗਿਆ, ਆਹ ਹੋ ਗਿਆ ਜੀ, ਆਹ ਹੋ ਗਿਆ। ਪਰ ਕਿਸੇ ਨੇ 20-25 ਸਾਲਾਂ 'ਚ ਚੜ੍ਹਦੀਕਲਾ ਦੀ ਗੱਲ ਕਰੀ ਹੋਈ ਨਹੀਂ, ਕਰੀ ਹੋਈ ਨਹੀਂ, ਕਿਉਂਕਿ ਜਿੱਦਾਂ ਦਾ ਸੁਣਾਂਗੇ ਉੱਦਾਂ ਦਾ ਸਾਡੇ ਤੇ ਅਸਰ ਪਏਗਾ।
ਉਹੀ ਗੱਲ ਆ ਗਈ ਨਾ, ਇਤਿਹਾਸ ਨੂੰ ਮਿਥਿਹਾਸ ਦੇ ਰੂਪ ਦੇ ਵਿੱਚ ਕਈ ਢੰਗ ਨੇ, ਕਈ ਤਰੀਕੇ ਨੇ।
ਹਾਂਜੀ, ਹਾਂ, ਬਦਲ ਗਿਆ। ਬਿਲਕੁਲ ਜੀ, ਬਿਲਕੁਲ। ਉਹ ਸਾਨੂੰ ਉਹ ਚੀਜ਼ਾਂ ਪਰੋਸੀਆਂ ਗਈਆਂ ਜੀ, ਤੁਸੀਂ ਧਰਤੀ ਤੇ ਹੀ ਸੌਣਾ ਹੈ, ਤੁਸੀਂ ਜੀ ਦਾਲੇ ਬਣਾਉਣੀ ਹੈ ਇਕੱਲੀ ਲੰਗਰ ਦੇ ਵਿੱਚ। ਹਾਂ ਠੀਕ ਆ ਜੀ, ਆਪਾਂ ਆਪਣੇ ਘਰਾਂ 'ਚ ਕੋਈ ਇੱਦਾਂ ਦਾ ਹੁੰਦਾ ਸੀ, ਘਰਾਂ 'ਚ ਵੀ ਕੋਈ ਮਠਿਆਈਆਂ ਨਹੀਂ ਬਣਾਉਂਦੇ। ਹਾਂ, ਸਾਹਿਬਜ਼ਾਦਿਆਂ ਨੂੰ ਤੁਸੀਂ ਯਾਦ ਕਰਨਾ, ਇਹ ਗੱਲ ਯਾਦ ਕਰਕੇ ਅਸੀਂ ਗੁਰੂ ਕੇ ਲੰਗਰ ਥੋੜ੍ਹੀ ਬੰਦ ਕਰਾਂਗੇ, ਉਹ ਤਾਂ ਚੱਲਾਂਗੇ ਨਾ, ਲੱਖਾਂ ਲੋਕ ਆਉਣਗੇ, ਉਹਨਾਂ ਨੂੰ ਸਾਂਭਣ ਵਾਲੇ ਹਜ਼ਾਰਾਂ ਤਾਂ ਚਾਹੀਦੇ ਆ ਨਾ। ਇਸ ਕਰਕੇ ਜਿਹੜੀ ਚੀਜ਼ਾਂ ਤੋਂ ਸਾਨੂੰ ਕੁਛ ਕਿਨਾਰਾ ਕਰਨਾ ਚਾਹੀਦਾ, ਉੱਥੇ ਕਿਨਾਰਾ ਕਰਨਾ ਵੀ ਚਾਹੀਦਾ, ਪਰ ਇਹ ਦਿਹਾੜੇ ਸਾਨੂੰ ਢਹਿੰਦੀ ਕਲਾ 'ਚ ਨਹੀਂ ਮਨਾਉਣੇ ਚਾਹੀਦੇ, ਕਿਉਂਕਿ ਦੁਨੀਆ ਦੇ ਲੋਕਾਂ ਨੇ ਜਦੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਤੇ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਤੱਕਣਾ ਨਾ ਲੋਕਾਂ ਨੇ, ਤਾਂ ਇਹਨਾਂ ਸਿੰਘਾਂ 'ਚ ਵੀ ਤੱਕਣਾ ਹੈ, ਮੇਰੇ ਪਾਤਸ਼ਾਹ ਇੱਦਾਂ ਦੇ ਹੋਣਗੇ। ਜਦੋਂ ਸਿੰਘ ਹੁੰਦੇ ਆ ਨਾ ਜਾਹੋ ਜਹਾਲ ਦੇ ਵਿੱਚ, ਜਦੋਂ ਦਸਤਾਰੇ ਬੰਨ੍ਹ ਕੇ ਦਮਾਲੇ ਸਜਾ ਕੇ ਜਦੋਂ ਸਿੰਘ ਨਿਕਲਦੇ ਆ ਨਾ ਪੂਰੇ, ਐਂ ਕਹਿ ਲਓ ਵੀ 500-500 ਸਿੰਘ ਇਕੱਠਾ ਨਿਕਲਦਾ ਮਹਾਰਾਜ ਸਾਹਿਬ ਦੇ ਪਲਕੇ ਨਾਲ, ਤਾਂ ਲੋਕੀ ਕੋਠਿਆਂ ਤੇ ਖੜੇ ਇਹ ਜੱਜ ਕਰਦੇ ਆ, ਉਹ ਬਾਬਾ ਫਤਿਹ ਸਿੰਘ ਉੱਦਾਂ ਦੇ ਹੋਣਗੇ, ਉਹ ਬਾਬਾ ਅਜੀਤ ਸਿੰਘ ਉੱਦਾਂ ਦੇ ਹੋਣਗੇ। ਭਾਵ ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਰੂਪ ਤੇ ਸਰੂਪ ਆਪਣੇ ਖਾਲਸੇ ਨੂੰ ਦਿੱਤਾ ਹੈ।
ਅੱਛਾ, ਪਿਛਲੇ ਦਿਨਾਂ ਦੇ ਵਿੱਚ ਭਾਈ ਸਾਹਿਬ ਇਹ ਵੀ ਹੋਇਆ ਕਿ ਹਾਂ ਹੁਣੇ ਚੋਣਾਂ ਲੰਘ ਕੇ ਗਈਆਂ, ਬਹੁਤ ਸਾਰੇ ਲੀਡਰਾਂ ਨੇ ਕਿਹਾ ਕਿ ਜਿੱਤ ਤਾਂ ਗਏ ਆ ਪਰ ਅਸੀਂ ਢੋਲ ਢਮੱਕਾ ਬਿਲਕੁਲ ਨਹੀਂ ਕਰਨਾ, ਕਿਸੇ ਨੂੰ ਲੱਡੂ ਨਹੀਂ ਖਵਾਉਣੇ।
ਜੀ। ਬਿਲਕੁਲ।
ਇਸ ਨੂੰ ਕਿਵੇਂ ਦੇਖਿਆ ਜਾਵੇ? ਸ਼ਰਧਾ ਏ, ਪ੍ਰੇਮ ਹੈ, ਇਹ ਇਸ ਨੂੰ ਕਿਸ ਰੂਪ 'ਚ ਮੰਨਿਆ ਜਾਵੇ ਫਿਰ?
ਦੇਖੋ, ਇਹ ਇੱਕ ਪਖੰਡਬਾਜ਼ੀ ਹੈ ਜੀ, ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ। ਤੁਸੀਂ 7 ਦਿਨ ਢੋਲ ਢਮੱਕਾ ਨਹੀਂ ਵਜਾਉਂਗੇ, ਸ਼ਰਾਬਾਂ ਤੁਸੀਂ ਕਿਹੜਾ ਹੁਣ ਨਹੀਂ ਵੰਡੀਆਂ ਵੋਟਾਂ ਪੈਣ ਤੋਂ ਪਹਿਲਾਂ, ਸੂਟ ਕਿਹੜਾ ਤੁਸੀਂ ਨਹੀਂ ਵੰਡੇ, ਮੀਟ ਕਿਹੜਾ ਤੁਸੀਂ ਨਹੀਂ ਖਾਦੇ, ਸਭ ਕੁਝ ਹੋਇਆ ਜਾ ਰਿਹਾ, ਤਾਂ ਗੱਲਾਂ ਕਰਨ ਦੀਆਂ ਨਹੀਂ। ਤੁਸੀਂ 7 ਦਿਨ ਛੱਡ ਦੋਗੇ, ਜਿਹੜਾ ਅਗਲਾ ਸਾਲ ਪਿਆ ਉਹ ਚੀਜ਼ਾਂ ਨੂੰ ਛੱਡਣ ਛਡਾਉਣ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਆਪਣੇ ਗੁਰੂ ਨੂੰ ਸਮਰਪਿਤ ਹੋਵੋ, ਫਰਕ ਇੱਥੇ ਪੈਂਦਾ ਹੈ। ਜੇ ਕੁਰੀਤ ਛੱਡਣੀ ਆ ਤਾਂ ਸਦਾ ਵਾਸਤੇ ਛੱਡਣੀ ਆ, ਜੇ ਸ਼ਰਾਬ ਛੱਡਣੀ ਆ 7 ਦਿਨ ਵਾਸਤੇ ਨਹੀਂ ਛੱਡਣੀ, ਸਦਾ ਵਾਸਤੇ ਛੱਡਣੀ ਆ। ਜੇ ਅਸੀਂ ਕੋਈ ਮਾੜਾ ਕਰਮ ਛੱਡਣਾ ਤਾਂ ਸਦਾ ਵਾਸਤੇ ਛੱਡਣਾ। ਇਹ 5-7 ਦਿਨ ਚ ਜੀ ਇਸ ਤਾਂ ਐ ਨਹੀਂ ਜੀ ਕਰਦੇ, ਇਸ ਤਾਂ ਐ ਨਹੀਂ ਕਰਦੇ, ਐ ਨਹੀਂ ਕਰਦੇ। ਉਹ ਇਹ ਤਾਂ ਦੇਖੋ, ਜੇ ਗੁਰੂ ਕਲਗੀਧਰ ਪਾਤਸ਼ਾਹ ਦੇ ਸਰਬੰਸ ਦੀਆਂ ਕੁਰਬਾਨੀਆਂ ਨਾ ਹੁੰਦੀਆਂ, ਤੁਹਾਡਾ ਹਾਲ ਕੀ ਹੁੰਦਾ?
ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ guru gobind singh ਤਾਂ ਸੁੰਨਤ ਹੋਤੀ ਸਭ ਕੀ। ਅਸੀਂ ਹੋਣਾ ਹੀ ਨਹੀਂ ਤਾਂ ਇੱਥੇ। ਉਹਨਾਂ ਦੀਆਂ ਕੁਰਬਾਨੀਆਂ ਪਰ ਤਾਂ ਸਾਨੂੰ ਮਾਣ ਹੋਣਾ ਚਾਹੀਦਾ ਹੈ, ਸਾਨੂੰ ਫਖਰ ਹੋਣਾ ਚਾਹੀਦਾ ਹੈ, ਸਾਨੂੰ ਇੰਨੀ ਕੁ ਚੜ੍ਹਦੀਕਲਾ ਵਿੱਚ ਰਹਿਣਾ ਚਾਹੀਦਾ। ਉਹ ਸਾਡੇ ਪੁਰਖੇ ਉਹ ਨੇ ਜਿਹੜਾ ਇੱਕ ਇੱਕ ਸਵਾ ਸਵਾ ਲੱਖ ਨਾਲ ਲੜ ਗਿਆ, ਅਸੀਂ ਉਹਨਾਂ ਦੀ ਅੰਸ਼ ਵੰਸ਼ਜ ਹਾਂ। ਸਾਨੂੰ ਇਹ ਚੀਜ਼ ਦਾ ਮਾਣ ਹੋਣਾ ਚਾਹੀਦਾ ਹੈ।
ਆਪਣਾ ਪਛਾਣਨਾ ਚਾਹੀਦਾ ਅਸੀਂ ਕੌਣ ਆ।
ਆਪਣਾ ਅਸੀਂ ਕੌਣ ਆ? ਅਸੀਂ ਤਾਂ ਉਸ ਚੀਜ਼ ਨੂੰ ਭੁੱਲੇ ਬੈਠੇ ਹਾਂ। ਹਾਂਜੀ, ਤੁਸੀਂ ਇੱਕ ਮੈਨੂੰ ਸਵਾਲ ਕੀਤਾ ਸੀਗਾ ਵੀ ਇੱਥੇ ਟੋਪੀਆਂ ਲਾਹ ਲਿੱਤੀਆਂ ਜਾਂਦੀਆਂ।
ਮੇਰਾ ਉਹ ਅਗਲਾ ਸਵਾਲ ਸੀ ਕਿ ਮਰਿਆਦਾ ਦੇ ਰੂਪ ਦੇ ਵਿੱਚ ਕਿ ਸਾਡੀ ਇੱਕ ਮਰਿਆਦਾ ਹੈ ਸਿੱਖ ਪੰਥ ਦੇ ਅੰਦਰ, ਉਸ ਮਰਿਆਦਾ ਨੂੰ ਅਪਣਾਓ, ਪਰਨਾ ਬੰਨੋ, ਟੋਪੀ ਸਾਨੂੰ ਮਨਜ਼ੂਰ ਨਹੀਂ। ਬਹੁਤ ਸਾਰੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣੀਆਂ ਕਿ ਉਹਨਾਂ ਨੂੰ ਲਾਹ ਕੇ ਨੇਜਿਆਂ 'ਤੇ ਟੰਗ ਲਿਆ ਜਾਂਦਾ ਜਾਂ ਜੋ ਵੀ ਹੱਥ ਦੇ ਵਿੱਚ ਡੰਡਾ ਜੋ ਵੀ ਉਸ ਵੇਲੇ ਸੇਵਾਦਾਰਾਂ ਦੇ ਹੁੰਦਾ, ਇਹਨੂੰ ਕਿਸ ਲਿਹਾਜ਼ ਦੇ ਨਾਲ ਲੈਣਾ ਚਾਹੀਦਾ?
ਪਹਿਲੀ ਗੱਲ ਵੀਰਾ ਜੀ, ਪਹਿਲੀ ਗੱਲ ਜਿਹੜਾ ਕੱਪੜਾ ਹੈ ਨਾ ਜੀ, ਇੱਕ ਤਨ ਢੱਕਣ ਦਾ ਸਾਧਨ ਆ। ਕੱਪੜਾ ਕੋਈ ਵੀ ਕਿਸੇ ਚੀਜ਼ ਨੂੰ ਹੋਰ ਉਹ ਨਹੀਂ ਕਰਦਾ। ਪੱਗ ਦੇ ਰੂਪ ਦੇ ਵਿੱਚ ਕੱਪੜਾ ਹੈ, ਟੋਪੀ ਦੇ ਰੂਪ 'ਚ ਕੱਪੜਾ ਹੈ, ਪਰਨੇ ਦੇ ਰੂਪ 'ਚ ਕੱਪੜਾ ਹੈ, ਸ਼ਰਟ ਦੇ ਰੂਪ 'ਚ ਕੱਪੜਾ ਹੈ। ਪਰ ਜੇ ਨਾ ਅਸੀਂ ਕਿਸੇ ਦੀ ਟੋਪੀ ਤਾਰੀ ਆ ਨਾ, ਤਾਰੀ ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ, ਧਰਤੀ ਤੇ ਆ, ਤਾਰੀ ਤਾਂ ਅਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਆ, ਤੂੰ ਟੋਪੀ ਕਿਉਂ ਲੱਤੀ ਆ? ਕਹਿੰਦੇ ਇੱਕ ਬਚਨ ਆਉਂਦਾ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਹਾਂਜੀ, ਪਰ ਮੈਂ ਇੱਕ ਸਿੰਘਾਂ ਨੂੰ ਆਪਣਿਆਂ ਨੂੰ ਬੇਨਤੀ ਕਰਦਾ ਵੀ ਜੇ ਅਸੀਂ ਟੋਪੀ ਉਤਾਰਤੀ
ਤੁਹਾਨੂੰ ਦੱਸੋ,
ਤਾਂ ਉਹਦੀ ਟੋਪੀ ਉਤਾਰਨ ਤੋਂ ਪਹਿਲਾਂ ਉਹਨੂੰ ਦਸਤਾਰ ਦਿਓ, ਵੀਰਾ ਜੀ ਆ ਨਹੀਂ ਬੰਨਣੀ, ਤੁਸੀਂ ਦਸਤਾਰ ਸਜਾਓ, ਪ੍ਰਣ ਕਰੋ ਅਸੀਂ ਅੱਜ ਤੋਂ ਦਸਤਾਰ ਸਜਾਉਂਗੇ, ਗੁਰੂ ਪਾਤਸ਼ਾਹ ਦੇ ਲੜ ਲੱਗਾਂਗੇ। ਕਿਉਂਕਿ ਜਦੋਂ ਇਕੱਠ ਲੱਖਾਂ ਦਾ ਹੈ, ਉੱਥੇ ਹਰ ਕੁਆਲਿਟੀ ਦਾ ਬੰਦਾ ਆਊਗਾ, ਚੰਗੇ ਤੋਂ ਚੰਗਾ ਆਊਗਾ, ਮਾੜੇ ਤੋਂ ਮਾੜਾ ਆਊਗਾ। ਇਹ ਕਹਿ ਲਓ ਬਈ ਗਰੀਬ ਤੋਂ ਗਰੀਬ ਨੇ ਵੀ ਆਉਣਾ, ਅਮੀਰ ਤੋਂ ਅਮੀਰ ਨੇ ਵੀ ਆਉਣਾ। ਇੱਕ ਦੇ ਕੋਲ ਚਾਰ ਚਾਰ ਜੋੜੇ ਗੱਡੀਆਂ 'ਚ ਵੀ ਪਏ ਆ, ਇੱਕ ਦੇ ਪੈਰਾਂ 'ਚ ਪਾਉਣ ਨੂੰ ਵੀ ਨਹੀਂ ਹੈਗਾ। ਸਾਰੇ ਤਰ੍ਹਾਂ ਦੇ ਆਉਣਗੇ ਨਾ ਲੋਕ ਉੱਥੇ। ਇਸ ਕਰਕੇ ਜਦੋਂ ਸਾਡੇ ਲੋਕਾਂ ਦੀ ਚੌਧਰ ਫੁੱਟਦੀ ਆ ਨਾ, ਉਹ ਗਰੀਬ ਲੋਕਾਂ ਤੇ ਫੁੱਟਦੀ ਆ। ਅਸੀਂ ਤਕੜੇ ਨੂੰ ਕਦੇ ਬਰਾਬਰ ਜਾ ਕੇ ਨਹੀਂ ਕਦੇ ਬੋਲਦੇ। ਇਸ ਕਰਕੇ ਇਹ ਚੀਜ਼ਾਂ ਤੋਂ ਬਿਲਕੁਲ ਕਿਨਾਰਾ ਕਰਨਾ ਚਾਹੀਦਾ ਹੈ। ਤੁਸੀਂ ਇਹ ਜਿਹੜੀਆਂ ਗੱਲਾਂ ਕਰਦੇ ਆਪਾਂ, ਮਰਿਆਦਾ ਦਾ ਪੂਰਾ ਪੂਰਾ ਸਤਿਕਾਰ ਰੱਖੋ। ਸਿਰ ਢੱਕ ਕੇ ਜਾਓ, ਜਰਾਬਾਂ ਖੋਲ੍ਹ ਕੇ ਜਾਓ ਤੇ ਨੰਗੇ ਪੈਰ ਜਾਓ ਮਹਾਰਾਜ ਦੇ ਦਰ ਤੇ। ਸਤਿਕਾਰ ਜਿੰਨਾ ਹੋ ਸਕਦਾ, ਜਦ ਤੱਕ ਲਾਈਨ 'ਚ ਖੜ੍ਹੇ ਆ ਵਾਹਿਗੁਰੂ ਦਾ ਸਿਮਰਨ ਕਰੋ, ਇਹ ਸਾਡਾ ਹੱਕ ਬਣਦਾ ਹੈ। ਹਾਂਜੀ, ਪੂਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਪਰ ਆਪਣਾ ਸਿਰ ਢੱਕ ਕੇ ਰੱਖੋ। ਹਾਂਜੀ, ਪਰ ਜਦੋਂ ਆਪਾਂ ਕਿਸੇ ਨੂੰ ਉੱਥੇ ਨੀਵਾਂ ਦਿਖਾਉਂਦੇ ਆ, ਟੋਪੀ ਤਾਰ ਲਈ, ਬਰਛੇ ਤੇ ਟੰਗ ਲਈ, ਇਹ ਸਿੰਘਾਂ ਦੇ ਕੰਮ ਨਹੀਂ ਹੈਗੇ ਇਹ ਕੰਮ।
ਉਹ ਡਰ ਪੈਦਾ ਕਰ, ਉਹ ਡਰ ਪੈਦਾ ਕਰ।
ਹਾਂ, ਇਹ ਇੱਕ ਡਰ ਦਾ ਮਾਹੌਲ ਪੈਦਾ ਕਰਨਾ, ਇਹ ਸਿੰਘਾਂ ਦੇ ਕੰਮ ਥੋੜ੍ਹੀ ਹੈ। ਸਿੰਘ ਤਾਂ ਪੱਤ ਢੱਕਦਾ ਹੈ, ਸਿੰਘ ਤਾਰਨੇ ਵਾਲਾ ਕਰਤੇ ਬਣ ਗਿਆ। ਮੈਂ ਦੱਸਦਾ ਤਾਂ ਤੁਸੀਂ।
ਹਾਂਜੀ, ਸਿੰਘ ਦਾ ਪੱਤ ਇੱਕ, ਜੇ ਮੇਰੀ ਪੱਤ ਮੇਰੀ ਪੱਗ ਆ, ਤਾਂ ਜਿਹੜੇ ਵਿਚਾਰੇ ਮੋਨੇ ਬੰਦੇ ਨੇ ਸਿਰ ਤੇ ਟੋਪੀ ਰੱਖੀ ਆ, ਉਹਦੀ ਵੀ ਤਾਂ ਪੱਤੇ ਆ ਉਹ। ਹਾਂਜੀ, ਉਹਦੀ ਵੀ ਤਾਂ ਪੱਤੇ ਆ। ਇਸ ਕਰਕੇ ਇਹ ਚੀਜ਼ਾਂ ਸਾਨੂੰ ਟੋਪੀ ਲੈ ਲੈਣੀ ਚਾਹੀਦੀ ਹੈ, ਦਸਤਾਰ ਦੇਣੀ ਚਾਹੀਦੀ ਹੈ। ਫਿਰ ਉਹਦੀ ਐ ਨਹੀਂ ਵੀ ਬਰਛਿਆਂ ਤੇ ਟੰਗੀ ਫਿਰੋ, ਇੱਕ ਤੇ ਮੱਸੇ ਰੰਗੜ ਦਾ ਸਿਹਰਾ ਵੀ ਬਰਛੇ ਤੇ ਟੰਗੀ ਫਿਰਦੇ ਆਪਾਂ, ਐ ਨਹੀਂ ਹੋਣਾ ਚਾਹੀਦਾ। ਹੋਰ ਅੱਗੇ ਦੱਸੋ ਜੀ।
ਅੱਛਾ, ਆਖਰੀ ਸਵਾਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਲੰਬਾ ਸਫ਼ਰ ਤੈਅ ਹੁੰਦਾ ਹੈ, ਅਨੰਦਪੁਰ ਸਾਹਿਬ ਤੋਂ ਲੈ ਕੇ, ਕਿਲ੍ਹਾ ਛੱਡਣ ਤੋਂ ਲੈ ਕੇ ਸ਼ਹਾਦਤਾਂ ਤੱਕ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੱਕ, ਸੰਗਤ ਨੂੰ ਇਸ ਬਾਬਤ ਤੁਸੀਂ ਕਹਿਣਾ ਕੀ ਚਾਹੋਗੇ?
ਹੂੰ ਹੂੰ ਜੀ,
ਤੁਹਾਡੇ ਵੱਲੋਂ ਸੁਨੇਹਾ ਕਹਿ ਲਓ, ਅਪੀਲ ਕਹਿ ਲਓ, ਕੀ ਕਹਿਣਾ ਚਾਹੋਗੇ?
ਮੈਂ ਸਿਰਫ ਇਹੀ ਗੱਲ ਕਹੂੰਗਾ, ਸ਼੍ਰੀ ਅਨੰਦਪੁਰ ਸਾਹਿਬ, ਸ੍ਰੀ ਪਰਿਵਾਰ ਵਿਛੋੜਾ ਸਾਹਿਬ, ਭੱਠਾ ਸਾਹਿਬ, ਚਮਕੌਰ ਸਾਹਿਬ, ਜੰਡ ਸਾਹਿਬ, ਝਾੜ ਸਾਹਿਬ, ਮਾਛੀਵਾੜਾ ਸਾਹਿਬ, ਆਲਮਗੀਰ ਸਾਹਿਬ, ਰਾਏਕੋਟ, ਮੁਕਤਸਰ ਸਾਹਿਬ, ਸਾਬੋ ਕੀ ਤਲਵੰਡੀ, ਬਠਿੰਡਾ, ਹਜ਼ੂਰ ਸਾਹਿਬ ਤੱਕ ਕੋ ਸਥਾਨ ਉਹ ਵੀ ਜਿਹੜੇ ਆਪਾਂ ਨੂੰ ਚਿੱਤ ਚੇਤੇ ਵੀ ਨਹੀਂ ਹੈਗੇ। ਸਭ ਤੋਂ ਪਹਿਲਾਂ ਤਾਂ ਆਪਾਂ ਆਪਣਾ ਇਤਿਹਾਸ ਪੜ੍ਹੀਏ, ਅਸੀਂ ਇਹ ਪਛਾਣੀਏ ਅਸੀਂ ਹੈ ਕੌਣ ਆ, ਸਾਡੇ ਪੁਰਖੇ ਕੌਣ ਆ, ਉਹਨਾਂ ਦੀਆਂ ਕੁਰਬਾਨੀਆਂ ਕੀ ਸੀ। ਜੇ ਉਹ ਕੁਰਬਾਨੀਆਂ ਨਾ ਕਰਦੇ ਅਸੀਂ ਕੌਣ ਹੁੰਦੇ? ਸਾਨੂੰ ਸੋਚਣਾ ਚਾਹੀਦਾ ਹੈ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਸਾਨੂੰ ਆਪਣੇ ਗੁਰੂ ਨੂੰ ਸਮਰਪਿਤ ਹੋ ਕੇ ਚੱਲਣਾ ਚਾਹੀਦਾ ਹੈ। ਵਹਿਮਾਂ ਭਰਮਾਂ ਪਖੰਡਾਂ ਦਾ ਸਾਨੂੰ ਨਾਸ਼ ਕਰਨਾ ਚਾਹੀਦਾ ਹੈ। ਸੱਚ ਤੇ ਪਹਿਰਾ ਦੇਣਾ ਚਾਹੀਦਾ ਹੈ, ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ ਤੇ ਸਾਨੂੰ ਇੱਕ ਹੋ ਜਾਣਾ ਚਾਹੀਦਾ। ਜਿਹੜੀ ਸਾਡੀ ਕੌਮ ਖਿੰਡੀ ਫਿਰਦੀ ਹੈ ਨਾ, ਜਿਹੜੀ ਸਾਡੀ ਕੌਮ ਪਤਾ ਨਹੀਂ, ਇੱਕ ਤਾਂ ਕਹਿੰਦੇ ਦੋ ਫਾੜ ਹੋ ਗਈ, ਇੱਥੇ ਤਾਂ ਫਾੜਾਂ ਦਾ ਹੀ ਨਹੀਂ ਪਤਾ ਕਿੰਨੇ ਫਾੜ ਹੋ ਗਏ। ਇਸ ਕਰਕੇ ਇਹਨਾਂ ਨੂੰ ਇੱਕ ਹੋ ਜਾਣਾ ਚਾਹੀਦਾ ਹੈ। ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਚਾਹੀਦਾ ਹੈ। ਵੱਖ-ਵੱਖ ਧੜਿਆਂ ਨੂੰ ਢਾਹ ਕੇ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਸਾਡੀ ਕੌਮ ਇਕੱਠੀ ਹੋ ਜਾਵੇ। ਇਹ ਸਾਰੇ ਮਨਾਏ ਹੋਏ ਗੁਰਪੁਰਬ, ਇਹ ਸਾਰੇ ਮਨਾਏ ਹੋਏ ਸ਼ਹਾਦਤਾਂ ਦੇ ਦਿਹਾੜੇ ਸਿੱਖ ਕੌਮ ਤੇ ਫਖਰ ਕਰੇਗੀ ਜੀ। ਧੰਨਵਾਦ।
ਤਾਂ ਸਿੱਧੇ ਤੌਰ ਤੇ ਦੋ ਤਿੰਨ ਵਿਸ਼ਿਆਂ ਤੇ ਚਰਚਾ ਹੋਈ ਹੈ ਔਰ ਇਹ ਚਰਚਾ ਛਿੜਨੀ ਲਾਜ਼ਮੀ ਵੀ ਸੀ ਕਿ ਅਸੀਂ ਇਹਨਾਂ ਦਿਹਾੜਿਆਂ ਨੂੰ ਕਿਸ ਰੂਪ ਦੇ ਵਿੱਚ ਮਨਾਉਣੇ ਆ। ਉੱਥੇ ਸਾਡੀ ਸ਼ਰਧਾ ਦੇ ਰੂਪ ਦੇ ਵਿੱਚ ਜਦੋਂ ਅਸੀਂ ਆਪਣੇ ਪਾਤਸ਼ਾਹ ਨੂੰ ਜਾਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਹਾਂ ਤਾਂ ਇੱਕ ਵਿਰਾਗਮਈ ਰੂਪ ਦੇ ਵਿੱਚ ਜਾਈਏ ਜਾਂ ਚੜ੍ਹਦੀਕਲਾ ਦੇ ਰੂਪ ਦੇ ਵਿੱਚ ਜਾਈਏ, ਸਾਨੂੰ ਸਮਾਜ ਦੇ ਵਿੱਚ ਕਿਵੇਂ ਵਿਚਰਨ ਦੀ ਜ਼ਰੂਰਤ ਹੈ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਅੰਦਰ। ਔਰ ਸਭ ਤੋਂ ਵੱਡੀ ਗੱਲ ਕਿ ਜੋ ਉੱਥੇ ਨਤਮਸਤਕ ਹੋਣ ਜਾਂਦੇ ਆ, ਉਹਨਾਂ ਨਾਲ ਸੇਵਾਦਾਰ ਸਿੰਘਾਂ ਦੇ ਵੱਲੋਂ ਕਈ ਵਾਰ ਤਲਖੀ ਦੇ ਨਾਲ ਪੇਸ਼ ਆਇਆ ਜਾਂਦਾ ਹੈ, ਤਾਂ ਉਹ ਬਾਬਾ ਜੀ ਨੇ ਕਿਹਾ ਹੈ ਕਿ ਉਹ ਸਾਡਾ ਰੂਪ ਨਹੀਂ ਹੈਗਾ, ਸਿੱਖ ਇਸ ਤਰ੍ਹਾਂ ਨਹੀਂ ਕਰਦਾ, ਅਸੀਂ ਪੱਤ ਬਚਾਉਣ ਵਾਲਿਆਂ ਚੋਂ ਹਾਂ, ਅਸੀਂ ਪੱਤ ਲਾਹੁਣ ਵਾਲਿਆਂ ਚੋਂ ਨਹੀਂ। ਆਪਣੇ ਸਹਿਯੋਗੀ ਗੋਲਡੀ ਦੇ ਨਾਲ ਮੈਂ ਰਵੀ ਸੰਗਰਾਹੁ, the unmute, Morinda.